ਹਾਂਜੀ ਦੋਸਤੋ, ਅੱਜ ਫੇਰ ਆਪਾਂ ਇੱਕ ਨਵੀਂ ਵੀਡੀਓ ਬਣਾਉਣ ਜਾ ਰਹੇ ਹਾਂ। ਇਹ ਵੀਡੀਓ ਪੰਜਾਬ ਦੇ ਖੇਤਾਂ ਵਿੱਚ ਹੋਣ ਵਾਲੇ ਸੇਬ ਦੇ ਬੂਟੇ ਬਾਰੇ ਬਣਾਈ ਜਾ ਰਹੀ ਹੈ ਜੀ, ਜਿਸ ਨੂੰ ਕਿ ਪੰਜਾਬ ਦੇ ਸਾਰੇ ਗਰਮ ਇਲਾਕਿਆਂ ਵਿੱਚ ਫਲ ਲੱਗ ਰਿਹਾ ਹੈ ਜੀ। ਇਸ ਦੀਆਂ ਆਪਣੇ ਕੋਲ ਤਿੰਨ ਕਿਸਮਾਂ ਹਨ ਜੀ, ਅੰਨਾ, ਗੋਲਡਨ ਡੋਰਸੈਟ, ਹਰੀਮਲ ਨੜਿਨਵੇਂ। ਇਹ ਤਿੰਨ ਕਿਸਮਾਂ ਆਪਣੇ ਪੰਜਾਬ ਵਿੱਚ ਦੇ ਹਰ ਇੱਕ ਇਲਾਕਿਆਂ ਵਿੱਚ ਪੂਰੀ ਤਰ੍ਹਾਂ ਕਾਮਯਾਬ ਹਨ ਜੀ। ਇਹ ਜੋ ਸੇਬ ਦੇ ਬੂਟੇ ਹਨ, ਇਹ ਸੇਬ ਦੇ ਬੂਟੇ ਆਪਾਂ ਪੰਜਾਬ ਦੇ ਕਿਸੇ ਵੀ ਗਰਮ ਇਲਾਕੇ ਵਿੱਚ ਲਗਾ ਸਕਦੇ ਹਾਂ ਜੀ। ਜਿੱਥੇ ਵੀ ਪੰਜਾਬ ਦੇ ਜਾਂ ਰਾਜਸਥਾਨ ਕਿਤੇ ਵੀ ਏਰੀਆ ਵਿੱਚ ਗਰਮੀ ਪੈਂਦੀ ਹੈ ਜੀ, ਇਹ ਉੱਥੇ ਪੂਰੀ ਤਰ੍ਹਾਂ ਕਾਮਯਾਬ ਹਨ। ਸੇਬ ਦੀਆਂ ਇਹ ਤਿੰਨ ਕਿਸਮਾਂ ਹਨ ਜੀ, ਅੰਨਾ, ਗੋਲਡਨ ਡੋਰਸੈਟ, ਹਰੀਮਨ ਨੜਿਨਵੇਂ। ਇਹ ਪੰਜਾਬ ਦੇ ਹਰ ਇੱਕ ਖੇਤਰ ਵਿੱਚ ਹੋ ਜਾਂਦੇ ਹਨ ਜੀ। ਇਸੇ ਤਰ੍ਹਾਂ ਆਪਣੇ ਤੋਂ ਬਹੁਤ ਪੰਜਾਬ ਦੇ ਵੀਰ ਇਹ ਤਿੰਨ ਕਿਸਮਾਂ ਆਪਣੇ ਕੋਲੋਂ ਲੈ ਕੇ ਜਾਂਦੇ ਹਨ ਜੀ। ਇਸੇ ਤਰ੍ਹਾਂ ਇੱਕ ਵੀਰ ਆਪਣਾ ਸੁਨਾਮ ਦੇ ਕੋਲ ਪਿੰਡ ਬਖਸ਼ੀਵਾਲਾ ਤੋਂ ਆਪਣੇ ਕੋਲੋਂ ਇਸ ਸੇਬ ਦਾ ਬੂਟਾ ਲੈ ਕੇ ਗਿਆ ਸੀ, ਜੋ ਕਿ ਗੋਲਡਨ ਡੋਰਸੈਟ ਕਿਸਮ ਸੀ। ਉਸ ਨੂੰ ਉਸ ਨੂੰ ਜੋ ਕਿ ਦੂਸਰੀ ਵਾਰ ਫਲ ਲੱਗ ਚੁੱਕਾ ਹੈ ਜੀ। ਪਿਛਲੀ ਵਾਰ ਵੀ ਉਸਨੂੰ ਵਧੀਆ ਫਲ ਲੱਗਿਆ ਸੀ ਅਤੇ ਉਹਨਾਂ ਨੇ ਖਾ ਕੇ ਵੀ ਦੇਖਿਆ ਸੀ ਅਤੇ ਉਹਦਾ ਟੇਸਟ ਵੀ ਬਹੁਤ ਵਧੀਆ ਸੀਗਾ ਜੀ। ਇਸ ਵਾਰ ਉਸਨੂੰ ਦੁਬਾਰਾ ਫਿਰ ਪਹਿਲਾਂ ਨਾਲੋਂ ਬਹੁਤ ਗਿਣਤੀ ਵਿੱਚ ਫਲ ਲੱਗਿਆ ਹੋਇਆ ਹੈ ਜੀ, ਜੋ ਕਿ ਤੁਹਾਨੂੰ ਇਸ ਵੀਡੀਓ ਵਿੱਚ ਦਿਖ ਰਿਹਾ ਹੋਵੇਗਾ ਜੀ। ਇਸ ਤਰ੍ਹਾਂ ਦੇ ਬੂਟੇ ਇੱਕ ਚਾਹੀਦੇ ਹੋਣ ਜੀ, ਤੁਸੀਂ ਸਾਡੇ ਜਨਵਰੀ ਮਹੀਨੇ ਵਿੱਚ ਇਹ ਬੂਟੇ ਲਿਜਾ ਸਕਦੇ ਹੋ ਜੀ। ਇਹਨਾਂ ਦਾ ਫਲ ਲੱਗਣ ਦੀ ਪੂਰੀ ਗਾਰੰਟੀ ਹੋਵੇਗੀ ਜੀ। ਇਹਨਾਂ ਬਾਰੇ ਕੋਈ ਸਾਂਭ ਸੰਭਾਲ, ਖਾਦ ਪਾਣੀ, ਕਟਾਈ ਸਟਾਈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਤੁਸੀਂ ਲੈਣੀ ਹੋਵੇ ਜੀ, ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ।